ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਕੱਤਰ ਸਾਹਿਬ, ਹੋਰ ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਕਿਰਪਾ ਗੁਰੂ ਰਾਮਦਾਸ ਦੀ ਬਖਸ਼ਿਸ਼ ਜੀ।
ਸਰ, ਆਪਣੇ ਨਾ ਰਿਕਾਰਡਿੰਗ ਹੋ ਰਹੀ ਹੈ ਸਰ, ਇੱਕ ਤੁਹਾਡੇ ਤੋਂ ਜਾਣਨਾ ਚਾਹੁੰਦੇ ਸੀ ਸਰ, ਜਿਹੜਾ ਅੱਜ ਸਰ ਨਵੇਂ ਗ੍ਰੰਥੀ ਸਿੰਘ ਸਾਹਿਬਾਨ ਦੀ ਅੱਜ ਸਰ ਅਹੁਦਾ ਸੰਭਾਲਿਆ ਜੀ ਉਹਨਾਂ ਨੇ।
ਜੀ ਜੀ।
ਸਰ, ਤੁਹਾਡੇ ਤੋਂ ਵਿਚਾਰ ਲੈਣਾ ਚਾਹੁੰਦੇ ਆ ਸਰ, ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਆ ਜੀ ਆਪਾਂ?
ਨਹੀਂ, ਕਿੱਦਾਂ ਦੇ ਭਾਵ ਵਿਚਾਰ?
ਜੀ ਜਾਣੀ ਅੱਜ ਜਿਹੜਾ ਪ੍ਰੋਗਰਾਮ ਨਿਯੁਕਤੀ ਹੋਈ ਹੈ ਜੀ, ਇਹਦੇ ਬਾਰੇ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਆ ਜੀ, ਇਹ ਇਤਿਹਾਸ ਕੀ ਹੈ ਜੀ ਆਪਣੇ?
ਜੀ, ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗ੍ਰੰਥੀ ਨਿਯੁਕਤ ਕੀਤੇ ਜਾਂਦੇ ਨੇ, ਜਿਹਨਾਂ ਨੂੰ ਅਸੀਂ ਸਿੰਘ ਸਾਹਿਬ ਕਹਿੰਦੇ।
ਜੀ।
ਇਹਨਾਂ ਦੀ ਵੀ ਨਿਯੁਕਤੀ ਜਿਹੜੀ ਹੁੰਦੀ ਹੈ, ਉਹ ਬਕਾਇਦਾ ਇੰਟਰਵਿਊ ਲਈ ਜਾਂਦੀ ਹੈ, ਉਹਨਾਂ ਕੋਲ ਗੁਰਬਾਣੀ ਦਾ ਟੈਸਟ ਲਿਆ ਜਾਂਦਾ।
ਜੀ।
ਜਿਹਨੂੰ ਆਪਾਂ ਕਹਿੰਦੇ ਹਾਂ ਸੂਈ ਦੇ ਨੱਕੇ ਚੋਂ ਲੰਘਾ ਕੇ ਟੈਸਟ ਹੁੰਦਾ ਉਹ।
ਜੀ।
ਬੜਾ ਬਰੀਕੀ ਨਾਲ ਟੈਸਟ ਲਿਆ ਜਾਂਦਾ। ਇਹ 'ਚ ਕੋਈ ਅਸੀਂ ਕਿਉਂਕਿ ਮੀਟਿੰਗ ਦੇ ਵਿੱਚ ਜਿੱਦਣ ਨਾਲ ਇੰਟਰਵਿਊ ਹੋਈ ਆ, ਐਡਾ ਬਰੀਕੀ ਚ ਟੈਸਟ, ਮਤਲਬ ਕੱਲੇ ਕੱਲੀ ਗੁਰਬਾਣੀ ਦੀ ਕੋਈ ਵੀ ਪੰਕਤੀ ਲਗਾਤਾਰ ਹਰ ਇੱਕ ਸਿੰਘ ਸਾਹਿਬ ਨੇ, ਜਿਹੜੇ ਸਾਡੇ ਸਿੰਘ ਸਾਹਿਬ ਬੈਠੇ ਸੀ, ਉਹਨਾਂ ਨੇ ਪੂਰਾ ਪਾਰਦਰਸ਼ੀ ਕੰਮ ਜਿਹੜਾ ਇਹਦੇ ਚ ਮਤਲਬ 120% ਜਿਹੜਾ ਪਾਰਦਰਸ਼ੀ ਹੋਇਆ।
ਜੀ ਜੀ। ਜੀ, ਸਰ, ਥੋੜਾ ਜਿਹਾ ਆਪਾਂ ਡਿਟੇਲ 'ਚ ਦੱਸ ਸਕਦੇ ਹਾਂ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਸੂਈ ਦੇ ਨੱਕੇ ਦੇ ਵਿੱਚੋਂ ਲੰਘਣ ਵਾਲੀ ਗੱਲ, ਫਿਰ ਤਾਂ ਮਤਲਬ ਬਹੁਤ ਜ਼ਿਆਦਾ ਟਫ ਹੋਊਗਾ ਜੀ ਇਹ, ਥੋੜਾ ਬਰੀਕੀ 'ਚ।
ਬਿਲਕੁਲ ਬਿਲਕੁਲ ਜੀ, ਇਹ ਦੇਖੋ ਮੈਂ ਦੱਸਣ ਦਿਆਂ ਕਿ ਬੜਾ ਬਰੀਕੀ ਚ ਇਹ ਟੈਸਟ ਲਿਆ ਜਾਂਦਾ।
ਜੀ ਜੀ।
ਤੇ ਕਿਉਂਕਿ ਸਿੰਘ ਸਾਹਿਬ ਆਪ ਬੈਠੇ ਸੀ ਕਿ ਫਿਰ ਪ੍ਰਧਾਨ ਜੀ ਆਪ ਬੈਠੇ ਸੀ, ਕਿਉਂਕਿ ਪ੍ਰਧਾਨ ਜੀ ਨੇ ਤਾਂ ਚਲੋ ਸਬ ਕਮੇਟੀ ਦੇ ਕਿਉਂਕਿ ਪ੍ਰਧਾਨ ਨੇ ਉਹਦੇ ਹਰ ਇੱਕ ਕਮੇਟੀ 'ਚ ਬੈਠ ਸਕਦੇ ਨੇ।
ਜੀ।
ਪਰ ਉਹ ਚੇਚਾ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਨਾ ਮਤਲਬ ਪਾਰਸ਼ੈਲਿਟੀ ਨਾ ਕੀਤੀ ਜਾਵੇ, ਪੂਰਾ ਜਿਹੜਾ ਮਤਲਬ ਪੂਰਾ ਨਿਰਪੱਖ ਟੈਸਟ ਹੋਇਆ।
ਸਰ, ਕਿੰਨੀ ਲੰਬੀ ਲਿਸਟ ਸੀ ਜਿਹਦੇ ਵਿੱਚੋਂ ਸਰ ਸਿਲੈਕਸ਼ਨ?
ਲਗਭਗ 40 ਦੇ ਲਗਭਗ ਸਾਡੇ ਕੋਲ ਹੈਗੇ ਸੀਗੇ, ਜਿੰਨਾਂ ਚੋਂ ਕੋਈ ਵਿੱਚ ਆਏ ਨਹੀਂ ਸੀਗੇ।
ਜੀ।
ਤੇ ਜਿਹੜੇ ਆਏ ਸੀ ਉਹਨਾਂ ਦੇ ਵਿੱਚੋਂ ਜਿਹੜੇ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਖਾਨ ਚੋਂ ਹੀਰਾ ਜਿਹੜਾ ਨਾ ਉਹ ਚੁਣੇ ਗਏ।
ਜੀ ਸਰ। ਸਰ, ਆਪਾਂ ਇਹਦੇ ਚ ਕਹਿ ਸਕਦੇ ਹਾਂ ਜਾਣੀ ਪੂਰਾ ਟਫ ਸੀਗਾ ਜਾਣੀ ਇਹ ਜਿਹੜਾ ਆਪਣੀ ਸਿਲੈਕਸ਼ਨ ਸਰ।
ਬਹੁਤ ਟਫ ਜੀ, ਬਹੁਤ, ਕਿਉਂਕਿ ਸਾਰੇ ਹੀ ਵਿਦਵਾਨ ਸੀਗੇ ਜਿਹੜੇ ਮਤਲਬ ਟੈਸਟ ਦੇਣ ਆਏ ਸੀ, ਲਗਭਗ ਸਾਰੇ ਹੀ ਵਿਦਵਾਨ ਸੀ। ਤੇ ਵਿਦਵਾਨਾਂ ਦੇ ਵਿੱਚੋਂ ਹੋਰ ਵਿਦਵਾਨ ਮਤਲਬ ਲੱਭਣਾ ਵਾਕਈ ਹੀ ਬਹੁਤ ਡਿਫਿਕਲਟ ਕੰਮ ਸੀਗਾ।
ਸਕੱਤਰ ਸਾਹਿਬ, ਆਪਾਂ ਕਿੰਨਾ ਪੁਆਇੰਟਸ ਦੇ ਉੱਪਰ ਧਿਆਨ ਦਿੰਦੇ ਆ ਜੀ ਜ਼ਿਆਦਾ, ਜਦੋਂ ਆਪਾਂ ਜਿਹਨੂੰ ਸਿਲੈਕਸ਼ਨ ਜਦੋਂ A ਤੋਂ ਲੈ ਕੇ Z ਤੱਕ, ਯਾਨੀ ਸ਼ੁਰੂ ਤੋਂ ਲੈ ਕੇ ਐਂਡ ਤੱਕ, ਕਿੰਨਾ ਪੁਆਇੰਟਸ ਦੇ ਉੱਪਰ ਧਿਆਨ ਦਿੱਤਾ ਜਾਂਦਾ ਜੀ?
ਉਹ ਗੱਲ ਗੁਰਬਾਣੀ ਦਾ, ਰਹਿਤ ਮਰਿਆਦਾ ਦਾ, ਕਥਾ ਦਾ, ਤੇ ਕਿਉਂਕਿ ਮੰਨ ਲਓ ਹੁਣ ਜਿਹੜਾ ਸਿੰਘ ਸਾਹਿਬ ਨੇ ਉਹਨਾਂ ਨੇ ਕਥਾ ਵੀ ਬਾਹਰ ਕਿਤੇ ਜਾਂਦੇ ਨੇ, ਉਹਨਾਂ ਕਥਾ ਵੀ ਕਰਨੀ ਪੈਣੀ ਹੈ।
ਜੀ।
ਕਿਤੇ।
ਗੁਰਬਾਣੀ ਵੀ ਪੜ੍ਹਨੀ ਪੈਣੀ ਹੈ, ਅਰਦਾਸ ਵੀ ਕਰਨੀ ਪੈਣੀ ਹੈ, ਮਰਿਆਦਾ, ਰਹਿਤ ਮਰਿਆਦਾ, ਸਿੱਖ ਰਹਿਤ ਮਰਿਆਦਾ ਜੋ ਅਕਾਲ ਤਖ਼ਤ ਸਾਹਿਬ ਵੱਲੋਂ ਪ੍ਰਵਾਨਿਤ ਹੈ ਉਹਦੇ ਬਾਰੇ ਵੀ ਉਹਨਾਂ ਨੂੰ ਜਾਣਕਾਰੀ ਜੇ ਨਹੀਂ ਹੋਊਗੀ ਤੇ ਉਹ ਸੰਗਤ ਨੂੰ ਜਵਾਬ ਨਹੀਂ ਦੇ ਸਕਦੇ।
ਜੀ, ਜੀ।
ਇਹ ਗੱਲਾਂ ਬਹੁਤ ਬਰੀਕੀ ਚ, ਇੱਕ ਤਾਂ ਨਾ ਆਮ ਸੁਣ ਲੈਣੀਆਂ, ਬਹੁਤ ਹੀ ਬਰੀਕੀ ਚ ਉਹਨਾਂ ਦੀ ਸੁਣੀਆਂ ਗਈਆਂ।
ਸਰ, ਕਿਹੜੀਆਂ ਕਿਹੜੀਆਂ ਪ੍ਰਮੁੱਖ ਜਿਹੜੀਆਂ ਸ਼ਖਸੀਅਤਾਂ ਨੇ ਜੀ ਉਹ ਸ਼ਾਮਲ ਹੋਈਆਂ ਨੇ ਜੀ ਆਪਣੇ ਪ੍ਰੋਗਰਾਮ 'ਚ ਜੀ?
ਅੱਜ?
ਹਾਂਜੀ ਸਰ, ਅੱਜ ਜੀ।
ਅੱਜ ਵੇਖੋ ਜੀ, ਦਮਦਮੀ ਟਕਸਾਲ ਦੇ ਮੁਖੀ ਜਿਹੜੇ ਬਾਬਾ ਰਾਮ ਸਿੰਘ ਜੀ ਬਾਹਰ ਸੀਗੇ ਉਹਨਾਂ ਦੀ ਥਾਂ ਉਹਨਾਂ ਦੇ ਬੁਲਾਰਾ ਸਰਦਾਰ ਭਾਈ ਸੁਖਦੇਵ ਸਿੰਘ ਜੀ ਹੋਣੀ ਆਏ ਸੀਗੇ।
ਜੀ, ਜੀ।
ਏਦਾਂ ਹੀ ਬਾਬਾ ਅਵਤਾਰ ਸਿੰਘ ਸੁਰ ਸਿੰਘ ਵਾਲੇ ਆ, ਉਹ ਵੀ ਬਾਹਰ ਸੀਗੇ, ਉਹਨਾਂ ਦੇ ਨਾਲ ਬਾਬਾ ਸਾਹਿਬ ਜੀ, ਬਾਬਾ ਨਿਹਾਲ ਜੀ ਉਹ ਆਏ ਸੀਗੇ। ਏਦਾਂ ਹੀ ਜਿਹੜੇ ਲਗਭਗ ਸਾਰੀਆਂ ਜਥੇਬੰਦੀਆਂ ਜਿਹੜੀਆਂ ਨੇ ਟਕਸਾਲਾਂ ਨੇ, ਉਹਨਾਂ ਸਾਰਿਆਂ ਦੇ ਹੀ ਨੁਮਾਇੰਦੇ ਭਾਈ ਮਨੀ ਸਿੰਘ ਟਕਸਾਲ, ਦੂਜਾ ਏਦਾਂ ਹੀ ਦੂਜੀ ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵੱਲੋਂ, ਬਾਬਾ ਭੂਰੀ ਵਾਲਿਆਂ ਵੱਲੋਂ, ਲਗਭਗ ਕਾਰ ਸੇਵਾ ਵਾਲੇ ਸਾਰੇ ਹੀ ਜਿੰਨੇ ਸੰਤ ਮਹਾਂਪੁਰਸ਼ ਨੇ ਉਹਨਾਂ ਵੱਲੋਂ ਸਾਰਿਆਂ ਵੱਲੋਂ ਨੁਮਾਇੰਦੇ ਆਏ।
ਜੀ, ਸਕੱਤਰ ਸਾਹਿਬ, ਜਿਹੜੇ ਪ੍ਰਮੁੱਖ ਸ਼ਖਸੀਅਤਾਂ ਜਿੰਨੀਆਂ ਵੀ ਆਈਆਂ ਸੀ, ਅੱਜ ਪਹੁੰਚੀਆਂ ਸੀ ਜੀ, ਇਹਨਾਂ ਸਾਰਿਆਂ ਵੱਲੋਂ ਸਹਿਮਤੀ ਦਿੱਤੀ ਗਈ ਹੈ ਜੀ ਆਪਣੇ ਜਿਹੜਾ ਫੈਸਲਾ ਹੋਇਆ ਜੀ?
ਹਾਂਜੀ ਹਾਂਜੀ ਜੀ, ਜੈਕਾਰਿਆਂ ਦੀ ਗੂੰਜ 'ਚ ਹੀ ਪ੍ਰਵਾਨਗੀ ਹੁੰਦੀ ਨਾ ਜੀ ਸਿੰਘ ਸਾਹਿਬ ਨੇ, ਕਿਉਂਕਿ ਇਹ ਤਾਂ ਐਗਜ਼ੈਕਟਿਵ ਨੇ ਜਿਹੜੇ ਸਿੰਘ ਸਾਹਿਬ ਨੇ ਸਿਫਾਰਸ਼ਾਂ ਕੀਤੀਆਂ, ਐਗਜ਼ੈਕਟਿਵ 'ਚ ਪ੍ਰਵਾਨ ਹੋ ਗਈਆਂ।
ਜੀ।
ਅੱਜ ਤੇ ਰਸਮੀ ਐਲਾਨ ਜਿਹੜਾ ਹੁੰਦਾ ਨਾ ਜੀ, ਉਹ ਕਰਨਾ ਸੀਗਾ।
ਜੀ ਜੀ।
ਤੇ ਰਸਮੀ ਐਲਾਨ ਸਿੰਘ ਸਾਹਿਬ ਜੀ ਨੇ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਕੀਤਾ।
ਜੀ।
ਜਿਹੜੇ ਮਤੇ, ਹਾਂਜੀ ਹਾਂਜੀ, ਕਿਉਂਕਿ ਇਹ ਪੁਰਾਤਨ ਰਵਾਇਤ ਹੈ ਕਿ ਜਿਹੜਾ ਕੋਈ ਵੀ ਸਿੰਘ ਸਾਹਿਬ ਅੰਦਰ ਹੈੱਡ ਗ੍ਰੰਥੀ ਜੇ ਤੋਂ ਬਗੈਰ ਜਿਹੜੇ ਗ੍ਰੰਥੀ ਸਿੰਘ ਲਾਏ ਜਾਂਦੇ ਨੇ ਉਹਨਾਂ ਦੇ ਨਾਂ ਜਿਹੜੇ ਆ ਉਹ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਸਿੰਘ ਸਾਹਿਬ ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਉਹ ਹੀ ਨਾਲ ਪੜ੍ਹਦੇ ਨੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਜਥੇਦਾਰ।
ਜੀ, ਜੀ ਜੀ। ਸਕੱਤਰ ਸਾਹਿਬ, ਇੱਕ ਤੁਹਾਡੇ ਤੋਂ ਨਾ ਖਾਸ ਸਵਾਲ ਪੁੱਛਣਾ ਚਾਹੁੰਦਾ ਜੀ ਥੋੜਾ ਜਿਹਾ, ਸੌਰੀ ਚਾਹੁੰਦਾ ਅਗਰ ਤੁਹਾਨੂੰ ਵਧੀਆ ਨਾ ਲੱਗੇ। ਮੈਂ ਥੋੜਾ ਤਨਖਾਹ ਬਾਰੇ ਦੱਸ ਸਕਦੇ ਜੀ ਆਪਾਂ, ਪੇ ਵਗੈਰਾ ਕਿਵੇਂ ਹੁੰਦੀ ਹੈ ਜੀ?
ਦੇਖੋ, ਜਿਹੜੇ ਸਿੰਘ ਜਿਹੜੇ ਤੇ ਸਾਡੇ ਇੱਕ ਸਾਡੇ ਮੁਲਾਜ਼ਮ ਹੀ ਨੇ ਪਹਿਲਾਂ ਹੀ ਸਾਡੇ ਕੋਲ ਆਲਰੇਡੀ ਜੌਬ ਕਰ ਰਹੇ ਨੇ।
ਜੀ, ਅੱਛਾ, ਪਹਿਲਾਂ ਹੀ ਆਪਣੇ ਕੋਲ ਮੁਲਾਜ਼ਮ ਨੇ, ਠੀਕ ਹੈ ਜੀ। ਮੁਲਾਜ਼ਮ
ਇੱਕ ਭਾਈ ਕੇਵਲ ਸਿੰਘ ਨੇ, ਪੰਜ ਪਿਆਰੇ ਨੇ ਸਾਡੇ ਕੋਲ ਪਹਿਲਾਂ ਹੀ।
ਜੀ ਜੀ।
ਤੇ ਦੂਜੇ ਜਿਹੜੀ ਇਹਨਾਂ ਦੀ ਤਨਖਾਹ ਨਿਯਤ ਕਰਨੀ ਹੈ ਪ੍ਰਧਾਨ ਜੀ ਦੇ ਅਧਿਕਾਰ ਤੇ।
ਜਾਣੀ ਇਸ ਤੋਂ ਬਾਅਦ ਫਿਰ ਤਨਖਾਹ ਦੇ ਵਿੱਚ ਵੀ ਵਾਧਾ ਹੁੰਦਾ ਹੋਊਗਾ ਜੀ?
ਨਹੀਂ, ਉਹ ਜਿਹੜੇ ਦੱਸਿਆ ਕਿ ਸਾਡੇ ਜਿਹੜੇ ਗ੍ਰੇਡ, ਕਿਉਂਕਿ ਸਾਡੇ ਮਾਸਟਰ ਗ੍ਰੇਡ ਚੱਲਦੇ ਨੇ ਜਿਹੜੇ ਪੱਕੇ ਮੁਲਾਜ਼ਮ ਨੇ ਨਾ ਉਹਨਾਂ ਦੀ ਤਨਖਾਹ ਪਹਿਲਾਂ ਹੀ ਗ੍ਰੇਡਾਂ ਨਾਲੋਂ ਜਿੰਨੀ, ਮਤਲਬ ਅਸੀਂ ਬੇਸਿਕ ਮੰਨ ਲਓ ਆਪਾਂ ਹੁਣ ਸੈਕਟਰੀ ਆ ਸੈਕਟਰੀ ਮੰਨ ਲਓ 37,000 ਬੇਸਿਕ ਆ ਤੇ ਮੇਰੀ ਤਨਖਾਹ ਦੇ ਉੱਤੇ ਪਹਿਲਾਂ ਡਬਲ ਆ।
ਜੀ, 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 ਜੀ।
ਇਹ ਕਰਕੇ ਜਿਹੜੀ ਤਨਖਾਹ 'ਚ ਨਵੀਂ ਨਿਯੁਕਤੀ ਜਿਹੜੀ ਹੋਈ ਹੁੰਦੀ ਹੈ ਨਾ ਜੀ, ਉਹਦਾ ਹੁੰਦਾ ਵਾ ਤਨਖਾਹ ਨਿਯਤ ਕਰਨੀ ਸੀ। ਜੇ ਇਹਨਾਂ ਦੇ ਪਹਿਲੇ ਆਲਰੇਡੀ ਚੱਲ ਲੈ ਰਹੇ ਨੇ ਸਿਰਫ ਭਾਈ ਪ੍ਰਵਿੰਦਰਪਾਲ ਸਿੰਘ ਜਿਹੜੇ ਆ ਉਹਨਾਂ ਦੀ ਤਨਖਾਹ ਪ੍ਰਧਾਨ ਜੀ ਨਿਯਤ ਕਰਨਗੇ।
ਜੀ, ਜੀ ਜੀ।
ਜੋ ਵੀ ਸਭ ਸਿੰਘ ਸਾਹਿਬ ਜੀ ਨਾਲ ਵਿਚਾਰ ਕਰਕੇ ਜਾਂ ਸਬ ਕਮੇਟੀ ਜੋ ਵੀ ਰਿਪੋਰਟ ਕਰੂਗੀ।
ਜਿਵੇਂ ਸਕੱਤਰ ਸਾਹਿਬ, ਆਪਣੇ ਅੱਜ ਦੋ ਸਿੰਘ ਸਾਹਿਬਾਨ ਸਿਲੈਕਸ਼ਨ ਹੋਈ ਹੈ ਜੀ, ਰਿਕੁਆਇਰਮੈਂਟ ਕਿੰਨੀ ਸੀ ਜੀ? ਆਪਾਂ ਕਹਿ ਲਈਏ ਵੀ ਦੋ ਦੀ ਰਿਕੁਆਇਰਮੈਂਟ ਸੀ?
ਨਹੀਂ, ਅਸੀਂ ਜਿਹੜੀਆਂ ਦਰਖਾਸਤਾਂ ਮੰਗੀਆਂ, ਦੋ ਦੀਆਂ ਮੰਗੀਆਂ ਸੀ।
ਅੱਛਾ ਜੀ।
ਅਖਬਾਰ 'ਚ ਜਿਹੜੀ ਐਡ ਦਿੱਤੀ ਸੀ ਨਾ, ਅਸੀਂ ਦੋ ਹੀ ਸਿੰਘ ਸਾਹਿਬਾਂ ਦੀ ਐਡ ਦਿੱਤੀ ਸੀ।
ਜੀ ਜੀ।
ਤੇ ਦੋ ਹੀ ਰੱਖਣੇ ਸੀ, ਦੋ ਹੀ ਰੱਖੇ।
ਆਪਣੇ ਸਕੱਤਰ ਸਾਹਿਬ, ਨੈਕਸਟ ਪ੍ਰੋਸੈਸ ਕੀ ਹੋਊਗਾ ਜੀ ਆਪਣਾ? ਜਿਵੇਂ ਹੁਣ ਅੱਜ ਆਪਣਾ ਪ੍ਰੋਗਰਾਮ ਹੋ ਗਿਆ ਜੀ, ਅਹੁਦਾ ਸੰਭਾਲਿਆ ਗਿਆ ਜੀ।
ਹਾਂਜੀ ਹਾਂਜੀ।
ਅਗਲਾ ਪ੍ਰੋਸੈਸ ਕੀ ਹੋਊਗਾ ਜੀ?
ਅਗਲਾ ਤੇ ਹੁਣ ਉਹਨਾਂ ਨੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣੀਂ ਸਾਡੇ ਗ੍ਰੰਥੀ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਡਿਊਟੀ ਕਰਨੀ ਉਹਨਾਂ ਨੇ।
ਜੀ।
ਕਿਉਂਕਿ ਅੰਦਰਲਾ ਪ੍ਰਬੰਧ ਜਿਹੜਾ ਹੁੰਦਾ, ਉਹ ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਹੁੰਦਾ।
ਜੀ।
ਇਹ ਤਾਂ ਅੱਜ ਦੀ ਤਰੀਕ 'ਚ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਮੁੱਖ ਗ੍ਰੰਥੀ ਵੀ ਨੇ ਤੇ ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਵੀ ਨੇ।
ਜੀ।
ਉਹਨਾਂ ਹੀ ਡਿਊਟੀਆਂ ਇਹਨਾਂ ਕੋਲ ਲੈਣੀਆਂ ਨੇ ਅੰਦਰ।
ਜੀ ਜੀ। ਸਕੱਤਰ ਸਾਹਿਬ, ਲਾਸਟ ਦੇ ਵਿੱਚ ਤੁਸੀਂ ਮੈਸੇਜ ਕੌਮ ਵਾਸਤੇ ਕੀ ਦੇਣਾ ਚਾਹੁੰਦੇ ਹੋ ਜੀ?
ਦੇਖੋ ਜੀ, ਮੈਂ ਤਾਂ ਇੱਕ ਨਿਮਾਣਾ ਜਿਹਾ ਸੇਵਾਦਾਰ ਗੁਰੂ ਘਰ ਦਾ ਕੂਕਰ ਆ, ਮੈਂ ਤਾਂ ਸੰਦੇਸ਼ ਕੀ ਦੇ ਸਕਦਾ, ਮੈਂ ਤਾਂ ਸੰਗਤਾਂ ਨੂੰ ਅਪੀਲ ਹੀ ਕਰ ਸਕਦਾ।
ਜੀ।
ਕਿ ਕਿਉਂਕਿ ਅੱਜ ਜਿਹੜੇ ਹਾਲਾਤ ਨੇ ਸਿੱਖ ਕੌਮ ਦੇ, ਜਿੰਨਾ ਚਿਰ ਸਿੱਖ ਕੌਮ ਇਕੱਠੀ ਨਹੀਂ ਹੁੰਦੀ, ਜਿੰਨਾ ਚਿਰ ਅਸੀਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਛਤਰ ਛਾਇਆ ਹੇਠ ਇਕੱਠੇ ਨਹੀਂ ਹੁੰਦੇ, ਤੇ ਸਾਨੂੰ ਜਿਹੜੀਆਂ ਚੁਣੌਤੀਆਂ ਸਾਡੇ ਸਾਹਮਣੇ ਆ, ਇਹਨਾਂ ਦਾ ਟਾਕਰਾ ਕਰਨਾ ਬਹੁਤ ਮੁਸ਼ਕਲ ਹੈ।
ਜੀ। ਜੀ। ਜੀ।
ਅੱਜ ਜੇ ਅਸੀਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਛਤਰ ਛਾਇਆ ਹੇਠ ਇਕੱਠੇ ਹੁੰਦੇ ਆ, ਤੇ ਜਿਹੜਾ ਅੰਮ੍ਰਿਤ ਸਾਡੇ ਆ, ਉਹ ਅਸੀਂ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਦੇ ਆ, ਤਾਂ ਸਾਡੀਆਂ ਇਹਨਾਂ ਚੁਣੌਤੀਆਂ ਦਾ ਸਾਹਮਣਾ ਤਾਂ ਹੀ ਕੀਤਾ ਜਾ ਸਕਦਾ ਜਿੱਦਾਂ ਅੱਜ ਹਾਲਾਤ ਨੇ ਪੰਜਾਬ ਦੇ ਜਾਂ ਸਿੱਖ ਕੌਮ ਨੂੰ ਹਰ ਇੱਕ ਬੰਨੇ ਚੁਣੌਤੀ ਦਿੱਤੀ ਜਾ ਰਹੀ ਹੈ।
ਜੀ। ਜੀ। ਜੀ।
ਸਿੱਖ ਕੌਮ 'ਚ ਆਂਹਦੇ ਹੁੰਦੇ ਅੰਗਰੇਜ਼ਾਂ ਦੀ ਪਾਲਿਸੀ ਹੁੰਦੀ, ਪੜ੍ਹੋ ਤੇ ਰਾਜ ਕਰੋ।
ਜੀ।
ਅੱਜ ਉਹ ਪਾਲਿਸੀ ਜਿਹੜੀ ਸਿੱਖ ਕੌਮ ਨਾਲ ਕੀਤੀ ਜਾ ਰਹੀ ਹੈ।
ਜੀ।
ਕੋਸ਼ਿਸ਼ ਕੀਤੀ ਜਾ ਰਹੀ ਕਿ ਸਿੱਖਾਂ ਨੂੰ ਸਿੱਖਾਂ ਨਾਲ ਲੜਾਇਆ ਜਾਵੇ, ਇੱਕ ਦੂਜੇ ਦਾ ਵਿਰੋਧ ਕਰਾਇਆ ਜਾਵੇ।
ਜੀ।
ਤੇ ਇਹ ਜਿਹੜੀ ਜਿੰਨਾ ਚਿਰ ਸਾਡੀ ਸੋਚ ਅਸੀਂ ਨਹੀਂ ਬਦਲਦੇ ਜਾਂ ਅਸੀਂ ਅਕਾਲ ਤਖ਼ਤ ਸਾਹਿਬ ਦੀ ਛਤਰ ਛਾਇਆ ਹੇਠ ਇਕੱਠੇ ਹੋ ਕੇ ਜਿੰਨਾ ਚਿਰ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦਾ ਹੁਕਮ ਨਹੀਂ ਮੰਨਦੇ, ਓਨਾ ਚਿਰ ਇਹ ਜਿਹੜੀਆਂ ਚੁਣੌਤੀਆਂ ਸਾਡੇ ਸਾਹਮਣੇ ਰਹਿਣਗੀਆਂ।
ਜੀ।
ਮੈਂ ਪੰਥ ਨੂੰ ਅਪੀਲ ਕਰਦਾ ਕਿ ਅੱਜ ਇਹਨਾਂ ਚੁਣੌਤੀਆਂ ਦਾ ਸਾਹਮਣਾ ਕਰਨ ਲਈ ਸਾਨੂੰ ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਦਾ ਹਰ ਹੁਕਮ ਮੰਨਣਾ ਚਾਹੀਦਾ, ਕਿਉਂਕਿ ਜਥੇਦਾਰ ਅਕਾਲ ਤਖ਼ਤ ਸਾਹਿਬ ਦਾ ਹੁਕਮ ਕਿਸੇ ਆਮ ਇਨਸਾਨ ਦਾ ਹੁਕਮ ਨਹੀਂ ਹੁੰਦਾ।
ਜੀ।
ਉਹ ਅਸੀਂ ਸਿੱਖ ਕੌਮ ਸਮਝਦੇ ਕਿ ਉਹ ਅਕਾਲ ਤਖ਼ਤ ਸਾਹਿਬ ਅਕਾਲ ਪੁਰਖ ਦਾ ਹੁਕਮ ਹੁੰਦਾ।
ਜੀ।
ਤੇ ਉਹ ਅਕਾਲ ਪੁਰਖ ਸਾਹਿਬ ਇਹਨਾਂ ਸਿੰਘ ਸਾਹਿਬਾਂ ਦੇ ਰਾਹੀਂ ਜਿਹੜਾ ਉਹ ਸਿੱਖ ਪੰਥ ਕੋਲ ਸੇਵਾ ਲੈਂਦਾ।
ਸਕੱਤਰ ਸਾਹਿਬ, ਅਸੀਂ ਤੁਹਾਡਾ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਤੇ ਤੁਹਾਡਾ ਆਪਣੇ ਚੈਨਲ ਤੇ welcome ਵੀ ਕਰਦੇ ਹਾਂ ਜੀ। ਉਹ ਮੈਂ ਪਹਿਲਾਂ ਕਹਿਣਾ ਸੀ, ਮੇਰੇ ਖਿਆਲ ਚੋਂ ਨਿਕਲ ਗਈ ਸੀ ਜੀ ਗੱਲ।
ਕੋਈ ਨਹੀਂ ਜੀ, ਆਇਆਂ ਨੂੰ, ਧੰਨਵਾਦ ਤੁਹਾਡਾ ਜੀ, ਤੁਸੀਂ ਜਾਣਕਾਰੀ ਸਾਂਝੀ ਕੀਤੀ ਆ।
ਬਹੁਤ ਮਿਹਰਬਾਨੀ।
ਜਾਣਕਾਰੀ ਜੀ। ਕਿਹੜਾ ਚੈਨਲ ਸਰ ਆਪਣਾ?
ਆਪਣਾ ਕਲਮ ਨਿਰਪੱਖ ਚੈਨਲ ਹੈ ਜੀ।
ਧੰਨਵਾਦ ਜੀ, ਧੰਨਵਾਦ। Thank you sir.
Thank you Khalsa ji, thank you.